ਹਾਂਜੀ ਮਿੱਤਰੋ, ਹੁਣ ਨਹਿਰਾਂ ਦਾ ਪਾਣੀ ਹੈ ਜਿਹੜਾ ਛੱਡਿਆ ਜਾ ਰਿਹਾ ਤੇ ਕੂੜਾ ਤੁਸੀਂ ਦੇਖ ਸਕਦੇ ਹੋਗੇ। ਲੋਕਾਂ ਨੇ ਸ਼ਰਮ ਲਾਹਤੀ ਹੈ ਜਮਾਂ। ਸਾਰਾ ਜਿਹੜਾ ਕੂੜਾ ਹੁੰਦਾ ਚੱਕ ਕੇ, ਕੋਈ ਖਾਲ ਆ, ਕੋਈ ਕੱਸੀ ਆ, ਕੋਈ ਨਹਿਰ ਆ, ਬਸ ਸੁੱਟ ਦੇਣਾ ਗਾ, ਦੇਖਣਾ ਨਹੀਂ ਵੀ ਅੱਗੇ ਕਿੱਥੇ ਜਾਣਾ। ਕੋਈ ਕੱਚ ਹੈ, ਕੁਛ ਵੀ ਆ, ਚੱਕ ਕੇ ਨਹਿਰ 'ਚ ਮਾਰਦੇ ਆ, ਪਾਣੀ 'ਚ ਮਾਰਦੇ ਆ ਚੱਕ ਕੇ। ਸ਼ਰਮ ਮੰਨ ਲਿਆ ਕਰੋ ਮਾੜੀ ਮੋਟੀ ਇਹ ਕੰਮ ਕਰਨ ਤੋਂ ਪਹਿਲਾਂ। ਆਹ ਤੁਸੀਂ ਦੇਖ ਸਕਦੇ ਹੋ ਨਹਿਰ 'ਚ ਪਾਣੀ ਛੱਡਿਆ ਗਿਆ ਤੇ ਕਿੰਨਾ ਗੰਦ ਆ ਜਿਹੜਾ ਤੁਰਿਆ ਆਉਂਦਾ ਤੇ JCB ਲਾਉਣੀ ਪਈ ਆ। ਤੇ ਅੱਗ ਵੇਖੋ ਲਾਈ ਆ ਕੂੜੇ ਕਰਕਟ ਨੂੰ। ਕੁਛ ਤਾਂ ਹਨੇਰੀਆਂ ਨਾਲ ਜਿਹੜਾ ਕੂੜਾ ਹੁੰਦਾ ਗਾ, ਸਾਫ਼ ਸਫਾਈ ਉਹ ਕਰਦੇ ਆ ਤੇ ਹਨੇਰੀਆਂ ਨਾਲ ਜਿਹੜੀ ਆਪਣੇ ਸਫਾਈ ਕੀਤੀ ਹੁੰਦੀ ਆ, ਉਹੀ ਘਾਹ ਕੱਪਾ ਜਿਹੜਾ ਵਿੱਚ ਡਿੱਗ ਪੈਂਦਾ ਤੇ ਕੁਛ ਲੋਕ ਆ ਜਿਹੜੇ ਗੰਦਗੀ ਸੁੱਟਣੋਂ ਨਹੀਂ ਹਟਦੇ। ਸ਼ਬਦ ਤੇ ਵਿਚਾਰ ਕਰ ਲਿਆ ਕਰੋ, ਪਵਨ ਗੁਰੂ ਪਾਣੀ ਪਿਤਾ ਸ਼ਬਦ ਨੂੰ ਵਿਚਾਰ ਕਰ ਲਿਆ ਕਰੋ ਇਹਨੂੰ ਕੂੜਾ ਸੁੱਟਣ ਤੋਂ ਪਹਿਲਾਂ।